SukhnaLake ਨੂੰ ਲੈ ਕੇ ਇੱਕ ਵੱਡੀ ਅਪਡੇਟ ਆਈ ਸਾਹਮਣੇ। ਖੋਲ ਦਿੱਤੇ ਗਏ FloodGate, ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਅਲਰਟ ਜਾਰੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜੋ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਲਗਾਤਾਰ ਪੰਜਾਬ, ਹਰਿਆਣਾ, ਹਿਮਾਚਲ 'ਚ ਹੋ ਰਹੇ ਮੀਂਹ ਦੇ ਕਾਰਨ ਲੋਕਾਂ ਨੂੰ ਕਾਫੀ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਹੈ। ਹਿਮਾਚਲ ਦੇ ਵਿੱਚ ਤਬਾਹੀ ਵੇਖਣ ਨੂੰ ਮਿਲੀ ਹੈ, ਬੱਦਲ ਫਟੇ ਨੇ ਤੇ ਕਈ ਜਗ੍ਹਾਵਾਂ ਤੇ ਲੈਂਡ ਸਲਾਈਡਿੰਗ ਹੋਈ ਹੈ, ਲੋਕਾਂ ਦਾ ਕਾਫੀ ਨੁਕਸਾਨ ਹੋਇਆ ਹੈ। ਇਸ ਤੋਂ ਇਲਾਵਾ ਹਰਿਆਣਾ 'ਚ ਵੀ ਇਹੀ ਹਾਲ ਬਣੇ ਹੋਏ ਨੇ ਤੇ ਪੰਜਾਬ ਦੇ ਵੀ ਇਹੀ ਹਾਲ ਹੈ। ਪੰਜਾਬ ਦੇ ਵਿੱਚ ਡੈਮਾਂ 'ਚ ਪਾਣੀ ਭਰ ਗਿਆ ਤੇ ਡੈਮਾਂ ਦੇ FloodGate ਖੋਲ੍ਹੇ ਗਏ, ਜਿਸ ਤੋਂ ਬਾਅਦ ਪਿੰਡਾਂ ਤੱਕ ਪਾਣੀਆਂ ਦੀ ਪਹੁੰਚ ਹੋਈ ਹੈ, ਕਿਉਂਕਿ ਦਰਿਆਵਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਸੀ ਤੇ ਉਹ ਸਾਰਾ ਪਾਣੀ ਪਿੰਡਾਂ ਤੱਕ ਪਹੁੰਚਦਾ ਨਜ਼ਰ ਆਇਆ, ਲੋਕਾਂ ਦੇ ਘਰਾਂ ਤੱਕ ਇਹ ਪਾਣੀ ਵੜ ਚੁੱਕਾ ਹੈ। ਤੇ ਉਸ ਤੋਂ ਬਾਅਦ ਹੁਣ ਇੱਕ ਵੱਡੀ ਖਬਰ ਸਾਹਮਣੇ ਆਈ ਹੈ SukhnaLake ਨੂੰ ਲੈ ਕੇ। Chandigarh ਦੀ SukhnaLake ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਹੋਇਆ ਨਜ਼ਰ ਆਇਆ, ਜਿਸ ਤੋਂ ਬਾਅਦ FloodGate ਖੋਲ੍ਹਣੇ ਪੈ ਗਏ ਨੇ। ਜੀ ਹਾਂ, FloodGate ਖੋਲ੍ਹਿਆ ਗਿਆ ਹੈ ਤੇ SukhnaLake ਦੇ ਵਿੱਚ ਜਿਹੜਾ ਪਾਣੀ ਸੀ ਉਹ ਕਾਫੀ ਜ਼ਿਆਦਾ ਭਰਨ ਦੇ ਕਾਰਨ ਇਹ ਵੱਡਾ ਫੈਸਲਾ ਲਿਆ ਗਿਆ ਹੈ ਪ੍ਰਸ਼ਾਸਨ ਦੇ ਵੱਲੋਂ ਤੇ FloodGate ਜਿਹੜਾ ਖੋਲ੍ਹਿਆ ਗਿਆ ਤੇ ਆਸ-ਪਾਸ ਦੇ ਇਲਾਕੇ ਜਿਹੜੇ ਆਉਂਦੇ ਨੇ, SukhnaLake ਦੇ ਆਸ-ਪਾਸ ਦੇ ਜਿਹੜੇ ਇਲਾਕੇ ਹੈ ਉਹਨਾਂ ਦੇ ਵਿੱਚ ਰਹਿੰਦੇ ਲੋਕਾਂ ਨੂੰ ਅਲਰਟ ਕਰ ਦਿੱਤਾ ਗਿਆ ਹੈ ਤੇ ਦੱਸ ਦਿੱਤਾ ਗਿਆ ਹੈ ਕਿ ਪਾਣੀ ਜਿਹੜਾ ਲੋਕਾਂ ਦੇ ਘਰਾਂ ਤੱਕ ਪਹੁੰਚ ਕਰ ਸਕਦਾ ਹੈ ਤੇ ਬਚਾਅ ਲਈ ਵੀ ਜਿਹੜਾ ਲੋਕਾਂ ਨੂੰ ਆਖ ਦਿੱਤਾ ਗਿਆ। ਤੇ ਇਸ ਤੋਂ ਇਲਾਵਾ ਡੇਰਾਬੱਸੀ, ਪੰਚਕੁਲਾ, ਜ਼ੀਰਕਪੁਰ ਇਹ ਤਿੰਨੋਂ ਇਲਾਕਿਆਂ ਦੇ ਵਿੱਚ ਹਾਈ ਅਲਰਟ ਜਾਰੀ ਕੀਤਾ ਗਿਆ ਹੈ ਤੇ ਲੋਕਾਂ ਨੂੰ ਆਖਿਆ ਗਿਆ ਹੈ ਕਿ ਹੜ੍ਹਾਂ ਵਰਗੇ ਹਾਲਾਤ ਜਿਹੜੇ ਨੇ ਉਹ ਬਣਦੇ ਹੋਏ ਨਜ਼ਰ ਆ ਸਕਦਾ ਹੈ। ਇਸ ਤੋਂ ਇਲਾਵਾ SukhnaLake ਦੇ ਕੋਲੋਂ ਦੀ ਜੇਕਰ ਕੋਈ ਵੀ ਵਿਅਕਤੀ ਆਪਣੇ ਵਾਹਨਾਂ ਤੇ ਨਿਕਲ ਰਿਹਾ ਹੈ ਤੇ ਟ੍ਰੈਫਿਕ ਪੁਲਿਸ ਨੇ ਉਹਨਾਂ ਲੋਕਾਂ ਨੂੰ ਸਾਵਧਾਨੀ ਵਰਤਣ ਦੇ ਲਈ ਕਿਹਾ ਹੈ ਕਿ ਉਸ ਰਸਤੇ ਤੋਂ ਆਰਾਮ ਦੇ ਨਾਲ ਸਲੋ ਸਪੀਡ ਦੇ ਵਿੱਚ ਜਾਇਆ ਜਾਵੇ, ਨਹੀਂ ਤਾਂ ਕਿਸੇ ਵੀ ਘਟਨਾ ਦਾ ਸ਼ਿਕਾਰ ਜਿਹੜਾ ਹੈ ਲੋਕ ਹੋ ਸਕਦੇ ਨੇ। ਪਾਣੀ ਦਾ ਪੱਧਰ ਲੇਕ ਦੇ ਵਿੱਚ ਕਾਫੀ ਵਾਧਾ ਨਜ਼ਰ ਆਇਆ, ਕਿਉਂਕਿ ਲਗਾਤਾਰ Chandigarh 'ਚ ਪੈ ਰਹੇ ਮੀਂਹ ਤੋਂ ਬਾਅਦ ਇਹ ਪਾਣੀ ਦਾ ਪੱਧਰ ਵਧਿਆ ਹੈ ਤੇ SukhnaLake ਦੇ ਵਿੱਚ ਜਦ ਪਾਣੀ ਦਾ ਲੈਵਲ ਜ਼ਿਆਦਾ ਹੋ ਗਿਆ ਤੇ FloodGate ਖੋਲ੍ਹਣ ਦੀ ਨੌਬਤ ਆ ਗਈ। FloodGate ਖੋਲ੍ਹੇ ਗਏ ਨੇ ਤੇ ਆਸ-ਪਾਸ ਦੇ ਇਲਾਕਿਆਂ ਦੇ ਲੋਕਾਂ ਨੂੰ ਅਲਰਟ ਕਰ ਦਿੱਤਾ ਗਿਆ ਹੈ ਕਿ FloodGate ਖੋਲ੍ਹਣ ਦੇ ਕਾਰਨ ਇਹ ਪਾਣੀ ਜਿਹੜਾ ਹੈ ਉਹਨਾਂ ਦੇ ਘਰਾਂ ਤੱਕ ਪਹੁੰਚ ਕਰ ਸਕਦਾ ਹੈ। ਤੇ ਹੁਣ ਇੱਕ ਵੱਡੀ ਖਬਰ ਇਹ ਸਾਹਮਣੇ ਆਈ ਹੈ ਕਿ ਜਿੱਥੇ ਪਹਿਲਾਂ ਪੌਂਗ ਡੈਮ ਜਾਂ ਫਿਰ ਭਾਖੜਾ ਡੈਮ ਦੇ ਜਿਹੜੇ FloodGate ਖੋਲ੍ਹੇ ਗਏ, ਪਰ ਹੁਣ SukhnaLake ਦੇ ਵੀ FloodGate ਖੋਲ੍ਹ ਦਿੱਤੇ ਗਏ ਨੇ। ਹੜ੍ਹਾਂ ਵਰਗੀ ਸਥਿਤੀ ਪੰਜਾਬ 'ਚ ਲਗਾਤਾਰ ਬਣੀ ਹੋਈ ਹੈ। ਲੋਕ ਪਿਛਲੇ 1.5 ਮਹੀਨੇ ਤੋਂ ਇਸ ਹੜ੍ਹ ਦੀ ਮਾਰ ਸਹਿ ਰਹੇ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ, ਇਲਾਕਿਆਂ ਦੇ ਵਿੱਚ ਮਾਹੌਲ ਦੇਖਣ ਨੂੰ ਅਜਿਹਾ ਮਿਲਿਆ ਹੈ ਕਿ ਲੋਕ ਕਈ ਸਮੇਂ ਤੋਂ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਨੇ। ਲੋਕਾਂ ਦੇ ਘਰ ਜਿਹੜੇ ਨੇ ਉਹ ਢਹਿ ਗਏ ਨੇ, ਪਾਣੀ ਦੇ ਵਿੱਚ ਘਰਾਂ ਦਾ ਸਮਾਨ ਰੁੜ ਗਿਆ ਹੈ, ਪਸ਼ੂ ਡੰਗਰ ਜੋ ਰੱਖੇ ਹੋਏ ਸੀਗੇ ਉਹ ਪਾਣੀ ਦੇ ਵਿੱਚ ਰੁੜ ਗਏ ਨੇ। ਕਈ ਲੋਕਾਂ ਦੀਆਂ ਮੌਤਾਂ ਦੀਆਂ ਖਬਰਾਂ ਵੀ ਜਿਹੜੀਆਂ ਉਹ ਸਾਹਮਣੇ ਆਈਆਂ। ਤੇ ਹੁਣ Chandigarh ਤੋਂ ਇਹ ਵੱਡੀ ਅਪਡੇਟ ਹੈ ਕਿ SukhnaLake ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਕਾਰਨ ਹੁਣ ਉੱਥੇ ਦੇ FloodGate ਖੋਲ੍ਹ ਦਿੱਤੇ ਗਏ ਨੇ ਤੇ ਨਾਲ ਹੀ ਆਸ-ਪਾਸ ਦੇ ਇਲਾਕਿਆਂ ਨੂੰ ਅਲਰਟ ਕਰ ਦਿੱਤਾ ਗਿਆ ਹੈ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.